ਗੁਰੂ ਸਹਿਬਾਨਾਂ ਦੇ ਸਮੇਂ ਕਿਹੜੇ ਹਕਮਰਾਨਾਂ ਨੇ ਰਾਜ ਕੀਤਾ ਗੁਰੂ ਨਾਨਕ ਸਾਹਿਬ ਦੇ ਸਮੇਂ ਪਹਿਲਾਂ ਲੋhtੀਆਂ ਦਾ ਰਾਜ ਸੀ ਉਸ ਤੋਂ ਬਾਅਦ ਫਿਰ ਮੋਗਲਾਈ ਬਾਬਰ ਨੇ ਰਾਜ ਕੀਤਾ ਤੇ ਉਹਦੇ ਪੁੱਤ ਹਮਾਇੂ ਨੇ ਰਾਜ ਕੀਤਾ ਗੁਰੂ ਅੰਗਦ ਸਾਹਿਬ ਦੇ ਸਮੇਂ ਹਮਾਇੂ ਨੂੰ ਹਰਾ ਕੇ ਸੇਰ ਸ਼ਾਹ ਸੂਰੀ ਰਾਜਾ ਬਣਿਆ ਤੇ ਉਸ ਤੋਂ ਬਾਅਦ ਉਹਦੇ ਪੁੱਤ ਜਲਾਲ ਖਾਨ ਨੇ ਰਾਜ ਕੀਤਾ ਗੁਰੂ ਅਮਰਦਾਸ ਜੀ ਦੇ ਸਮੇਂ ਵੀ ਜਲਾਲ ਖਾਨ ਬਾਦਸ਼ਾਹ ਸੀ ਤੇ ਉਸ ਤੋਂ ਬਾਅਦ ਫਿਰ ਰਾਜ ਆਇਆ ਅਕਬਰ ਦਾ ਗੁਰੂ ਰਾਮਦਾਸ ਜੀ ਦੇ ਸਮੇਂ ਵੀ ਅਕਬਰ ਹੀ ਬਾਦਸ਼ਾਹ ਤੇ ਗੁਰੂ ਅਰਜਨ ਸਾਹਿਬ ਦੇ ਸਹਮੇ ਅਕਬਰ ਤੇ ਉਸ ਤੋਂ ਬਾਅਦ ਦਾ ਪੁੱਤਰ ਜਹਾਂਗੀਰ ਬਾਦਸ਼ਾਹ ਬਣਿਆ ਜਹਾਂਗੀਰ ਨੇ ਹੀ ਗੁਰੂ ਅਰਜਨ ਸਾਹਿਬ ਨੂੰ ਸ਼ਹੀਦ ਕਰਵਾਇਆ ਤਾਂ ਗੁਰੂ ਹਰਗੋਬਿੰਦ ਸਾਹਿਬ ਵਾਲੇ ਦਿਨ ਹੰਗੇ ਬਾਦਸ਼ਾਹ ਸੀ ਤੇ ਉਸ ਤੋਂ ਬਾਅਦ ਆਇਆ ਉਹਦਾ ਪੁੱਤਰ ਸ਼ਾਹਜਹਾਂ ਸ਼ਾਹਜਹਾਂ ਦੇ ਨਾਲ ਹੀ ਉਹਨਾਂ ਤੋਂ ਸਾਥੀ ਨੇ ਚਾਰ ਜੰਗਾਂ ਲੜੀਆਂ ਸੀ ਗੁਰੂ ਹਰਿਕ੍ਰਿਸ਼ਨ ਜੀ ਤੇ ਗੁਰੂ ਤੇਗਹਦਰ ਸਾਹਿਬ ਦੇ ਸਮੇਂ ਵੀ ਔਰੰਗਜ਼ੇਬ ਹੀ ਬਾਦਸ਼ਾਹ ਸੀ ਗੁਰੂ ਤੇਗਹਦਰ ਸਾਹਿਬ ਨੂੰ ਔਰੰਗਜ਼ੇਬ ਨੇ ਹੀ ਸ਼ਹੀਦ ਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਪਹਿਲਾਂ ਔਰੰਗਜ਼ੇਬ ਬਾਦਸ਼ਾਹ ਸੀ ਉਸ ਤੋਂ ਬਾਅਦ ਉਹਦਾ ਪੁੱਤਰ ਬਹਾਦਰ ਸ਼ਾਹ ਬਾਦਸ਼ਾਹ ਬਣਿਆ ਬਹਾਦਰ ਸ਼ਾਹ ਗੋਬਿੰਦ ਸਿੰਘ ਜੀ ਦੀ ਮਦਦ ਨਾਲ ਹੀ